ਜਿਸ ਦਿਨ ਜੁਆਇਨ ਕੀਤਾ, ਉਸ ਤੋਂ ਅਗਲੇ ਹੀ ਦਿਨ ਤੁਹਾਨੂੰ ਉਮੀਦਵਾਰ ਐਲਾਨਤਾ। ਕੀ ਤੁਹਾਡੀ ਪਹਿਲਾਂ ਤੋਂ ਗੱਲਬਾਤ ਚੱਲ ਰਹੀ ਸੀ ਕਿ ਪ੍ਰਿਪਰੇਸ਼ਨ ਸੀਗੀ ਤੁਹਾਡੀ ਕਿ ਐਮਪੀ ਦੀਆਂ ਚੋਣਾਂ ਲੜਨੀਆਂ ਨੇ, ਸੰਸਦ ਦੀਆਂ ਚੋਣਾਂ ਲੜਨੀਆਂ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਸੀ। ਚਲੋ ਚੋਣਾਂ ਤਾਂ ਲੜਦੇ ਹੀ ਆ ਰਹੇ ਸ਼ੁਰੂ ਤੋਂ, ਤਜਰਬਾ ਵੀ ਹੈਗਾ,
ਜੋਗਿੰਦਰ ਸਿੰਘ ਉਗਰਾਹਾਂ ਜੀ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਜਿਹੜਾ ਹਾੜੀ ਦੀ ਫਸਲ ਖਰਾਬ ਹੋਈ ਹੈ ਗੜੇਮਾਰੀ ਦੇ ਨਾਲ, ਉਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ, ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਘਿਰਾਓ ਕਰਾਂਗੇ।
ਕਿਉਂਕਿ ਭਗਵੰਤ ਮਾਨ ਜੀ ਇਹ ਕਿਸਾਨਾਂ ਦੇ ਨਾਲ ਨੇ। ਜਦੋਂ ਲੜਾਈ ਦਿੱਲੀ 'ਚ ਹੋਈ ਹੈ ਜਾਂ ਉਹ ਤਿੰਨ ਬਿੱਲ ਬਣਾਏ, ਉਦੋਂ ਵੀ ਕਿਸਾਨਾਂ ਕਿਸਾਨਾਂ ਨੂੰ ਨਾਲ ਲੈ ਕੇ, ਚਾਹੇ ਜਿਹੜੇ ਕੰਸਰਨ ਮੰਤਰੀ ਸੀਗੇ ਉਹਨਾਂ ਦੇ, ਉਹਨਾਂ ਨਾਲ ਮੀਟਿੰਗ ਕਰਦੇ ਰਹੇ ਹੈ।
ਦੇਖ ਰਹੇ ਐਮਐਲਏ ਸਾਹਿਬ ਵੀ ਇੱਥੇ ਖੜੇ ਸੀਗੇ ਹੁਣ ਤੁਹਾਡੇ ਨਾਲ ਚੋਣ ਪ੍ਰਚਾਰ ਦੇ ਵਿੱਚ। ਸੋ ਪਹਿਲਾਂ ਇੱਕ ਦੂਸਰੇ ਦੇ ਵਿਰੁੱਧ, ਹੁਣ ਇਕੱਠੇ, ਕਿ ਤੁਹਾਨੂੰ ਕੈਡਰ ਨੇ ਐਕਸੈਪਟ ਕੀਤਾ, ਐਮਐਲਏ ਨੇ ਐਕਸੈਪਟ ਕੀਤਾ?
ਐਕਚੁਅਲੀ ਕੈਡਰ ਨੇ ਵੀ ਐਕਸੈਪਟ ਕੀਤਾ, ਜਿਹਨੇ ਐਮਐਲਏ ਮੇਰੇ ਤੋਂ ਜਿੱਤੇ ਵੀ ਸੀਗੇ ਤੇ ਉਹਨੇ ਵੀ ਐਕਸੈਪਟ ਕੀਤਾ। ਟਿਕਟ ਮਿਲਦੀ ਹੈ, ਉਹ ਸਰਵੇ ਦੇ ਆਧਾਰ ਤੇ ਟਿਕਟ ਮਿਲਦੀ ਹੈ ਵੀ ਕੌਣ ਵਿਨੇਬਿਲਟੀ ਚ ਆਉਂਦਾ ਤੇ ਕਿਹੜਾ ਲੋਕਾਂ ਲਈ ਹਮਦਰਦ ਹੈ ਜਾਂ ਲੋਕਾਂ 'ਚ ਫੀਲਡ 'ਚ ਰਹਿੰਦਾ। ਸ਼ਾਇਦ ਪੰਜਾਬ 'ਚ ਸ਼ਾਇਦ ਮੈਂ ਸਭ ਤੋਂ ਵੱਧ ਫੰਕਸ਼ਨ ਕੀਤੇ ਹੋਣ ਤੇ ਮੈਂ ਇੰਨੇ ਪਿੰਡਾਂ 'ਚ ਗਿਆ। ਮੈਂ ਅੱਜ ਸੰਤਾਲੀ ਤੇ ਅਠਤਾਲੀ ਦਿਨ ਹੋ ਗਏ ਕੰਪੇਨ ਕਰਦਿਆਂ ਨੂੰ।
ਮੌਜੂਦਾ ਸੰਸਦ ਨੇ ਡਾਕਟਰ ਅਮਰ ਸਿੰਘ, ਉਹਨਾਂ ਦੇ ਨਾਲ ਕੋਈ ਵੀ ਸਾਬਕਾ ਕਾਂਗਰਸੀ ਕਹਿ ਦਈਏ ਵਿਧਾਇਕ ਜਾਂ ਫਿਰ ਉਹਨਾਂ ਦੇ ਪੁਰਾਣੇ ਸਾਥੀ ਨਾਲ ਦਿਖ ਹੀ ਨਹੀਂ ਰਹੇ। ਉਹ ਇਕੱਲੇ ਵਿਚਾਰੇ ਡੋਰ ਟੂ ਡੋਰ ਕੰਪੇਨ ਵੀ ਕਰ ਰਹੇ ਆ।
ਉਹ ਇਕੱਲੇ ਕਿਉਂ ਜਾ ਰਹੇ? ਕਿਉਂ ਉਹਨਾਂ ਦੀ ਜਿਹੜੀ ਪਰਫਾਰਮੈਂਸ ਸੀ ਜਾਂ ਉਹ ਪੰਜ ਸਾਲ 'ਚ ਰਹੇ ਨੇ, ਉਹ ਆਈਏਐਸ ਸੀਗੇ ਆਪਣਾ ਆਫਟਰ ਸੱਠ ਤੋਂ ਆਏ ਆਪਣੇ ਫੀਲਡ 'ਚ ਤੇ ਆਫਟਰ ਰਿਟਾਇਰਮੈਂਟ ਤੇ ਆਫਟਰ ਰਿਟਾਇਰਮੈਂਟ ਜੋ ਕੰਮ ਕਰਨ ਦਾ ਜਜ਼ਬਾ, ਜੋ ਯੰਗ ਬੰਦੇ ਦਾ ਜਜ਼ਬਾ ਹੁੰਦਾ, ਉਹ ਵੱਖਰਾ ਹੁੰਦਾ।
ਕਾਂਗਰਸ ਦੀ ਖਿੱਚੋਤਾਣ ਨੂੰ ਕਿਵੇਂ ਦੇਖਦੇ ਹੋ ਕਿ ਸੰਗਰੂਰ ਤੋਂ ਖਹਿਰਾ ਸਾਹਿਬ ਉਤਾਰੇ, ਉੱਧਰੋਂ ਗੋਲਡੀ ਜੀ ਨਾਰਾਜ਼ ਹੋ ਗਏ ਤੇ ਇੱਧਰੋਂ ਗੱਲ ਕਰੀਏ ਤਾਂ ਚੌਧਰੀ ਪਰਿਵਾਰ ਵੀ ਜਲੰਧਰ ਤੋਂ ਚਰਨਜੀਤ ਚੰਨੀ ਦੇ ਜਾਣ ਦੇ ਨਾਲ ਭਾਜਪਾ 'ਚ ਸ਼ਾਮਿਲ ਹੋ ਗਿਆ।
ਜਿਹੜੇ ਚੌਧਰੀ ਸਾਹਿਬ ਸੀ, ਚੌਧ ਚੌਧਰੀ ਜੀ ਉਦੋਂ ਰਾਹੁਲ ਗਾਂਧੀ ਦੇ ਨਾਲ ਚਲਦੇ ਚਲਦੇ ਉਹਨਾਂ ਦੀ ਮੌਤ ਹੋਈ ਹੈ। ਪਰ ਰਾਹੁਲ ਗਾਂਧੀ ਜੀ ਉਹਨਾਂ ਦੇ ਪੰਤਾਲੀ ਦਿਨ 'ਚ ਜੋ ਪ੍ਰੋਸੈਸ ਚੱਲਦਾ ਹੁੰਦਾ ਆਪਣਾ, ਜਦੋਂ ਟਿਕਟ ਲੈ ਕੇ ਲੋਕਾਂ 'ਚ ਜਾਂਦਾ ਬੰਦਾ, ਪੰਤਾਲੀ ਦਿਨ 'ਚ ਇੱਕ ਵੀ ਇੱਕ ਇੱਕ ਦਿਨ ਵੀ ਰਾਹੁਲ ਗਾਂਧੀ ਨਹੀਂ ਆਏ। ਤੇ ਅੱਜ ਕੀ ਲੋੜ ਪੈ ਗਈ ਸੰਗਰੂਰ ਭੇਜਣ ਦੀ ਸੁਖਪਾਲ ਨੂੰ?
ਚੱਢਾ ਵੀ ਹੁਣ ਪੰਜਾਬ ਦੇ ਵਿੱਚ ਤਾਂ ਦਿਖ ਹੀ ਨਹੀਂ ਰਹੇ, ਹਾਲਾਂਕਿ ਦੇਸ਼ ਦੇ ਵਿੱਚ ਵੀ ਨਹੀਂ ਦਿਖ ਰਹੇ। ਵਿਰੋਧੀ ਧਿਰਾਂ ਨੇ ਫਰਾਰ ਕਰਾਰ ਦੇ ਦਿੱਤਾ ਉਹਨਾਂ ਨੂੰ।
ਉਹਨਾਂ ਬਾਰੇ ਮੈਨੂੰ ਤਾਂ ਕੋਈ ਜਾਣਕਾਰੀ ਨਹੀਂ।
ਚੋਣਾਂ 'ਚ ਹੁਣ ਗਿਣਤੀ ਦੇ ਪੱਚੀ ਛੱਬੀ ਦਿਨ ਰਹਿ ਗਏ, ਉਸ ਤੋਂ ਬਾਅਦ ਜਿਹੜਾ ਚੋਣ ਪ੍ਰਚਾਰ ਵੀ ਰੁਕ ਜਾਏਗਾ। ਬੀਜੇਪੀ ਦੇ ਵੱਲੋਂ ਹਜੇ ਤੱਕ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਉਮੀਦਵਾਰ ਨਹੀਂ ਐਲਾਨਿਆ ਗਿਆ।
ਸਾਡੇ ਘੱਟੋ ਘੱਟ ਸੱਤ ਸਾਢੇ ਸੱਤ ਸੌ ਦੇ ਕਰੀਬ ਸਾਡੀਆਂ ਮੌਤਾਂ ਹੋਈਆਂ ਨੇ ਕਿਸਾਨ ਉਹਦੇ। ਅੱਜ ਕੋਈ ਵੀ ਫਤਿਹਗੜ੍ਹ ਸਾਹਿਬ ਤੋਂ ਮੇਰੇ ਹਿਸਾਬ ਨਾਲ ਬੀਜੇਪੀ ਤੋਂ ਕੋਈ ਲੜਨਾ ਨਹੀਂ ਚਾਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਇੱਥੇ ਵਿਰੋਧ ਵੀ ਹੋ ਸਕਦਾ।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਇਸ ਵੇਲੇ ਅਸੀਂ ਬੈਠੇ ਹਾਂ ਸਭ ਤੋਂ ਪਵਿੱਤਰ ਥਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ। ਅੱਜ ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Gurpreet Singh GP ਜੀ। ਜੀਪੀ ਜੀ, ਬਹੁਤ ਬਹੁਤ ਸਵਾਗਤ ਹੈ Sky News Punjab ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੋ? ਕਿਵੇਂ ਚੱਲ ਰਿਹਾ ਚੋਣ ਪ੍ਰਚਾਰ? ਅੱਖ ਤੇ ਸੱਟ ਲੱਗੀ ਸੀ, ਹੁਣ ਠੀਕ ਹੈ?
ਬਹੁਤ ਵਧੀਆ, ਬਹੁਤ ਵਧੀਆ ਚੱਲ ਰਿਹਾ। ਅੱਖ ਪਹਿਲਾਂ ਆਪਰੇਸ਼ਨ ਕਰਾਇਆ ਸੀ ਅੱਖ ਦਾ, ਹੁਣ ਤਾਂ ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ ਅਤੇ ਵਧੀਆ ਰਿਸਪੌਂਸ ਹੈ ਪਿੰਡਾਂ 'ਚ।
ਹਾਂਜੀ ਹਾਂਜੀ ਹਾਂਜੀ।
ਅੱਜ ਅਸੀਂ ਨੌ ਪਿੰਡ ਗਏ ਹਾਂ।
ਹੂੰ
ਖੰਨੇ ਦੇ ਸਾਡੇ ਅਰੁਣਪ੍ਰੀਤ ਸਾਡੇ ਸੋਹਣ ਸਾਹਿਬ ਐਮ ਐਲ ਏ ਸਵੇਰ ਦੇ ਪਿੰਡਾਂ 'ਚ ਨਾਲ ਨੇ।
ਜੀ ਜੀ
ਸਾਡੇ ਕਈ ਸਰਪੰਚ ਸਾਹਿਬ, ਕੋਈ ਵਲੰਟੀਅਰ ਜਾਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦੇ ਵਲੰਟ ਸਾਰੇ ਲੀਡਰ ਸਾਹਿਬ ਸਾਡੇ ਨਾਲ ਨੇ ਅਤੇ ਬਹੁਤ ਵਧੀਆ ਰਿਸਪੌਂਸ ਲੋਕੀ ਦੇ ਰਹੇ ਆ, ਕਿਉਂਕਿ ਸਾਡੇ ਜੇ ਉੱਪਰੋਂ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਦੀ ਜੋ ਪਰਫੋਰਮੈਂਸ ਹੈ ਉਹ ਬਹੁਤ ਵਧੀਆ ਰਹੀ ਹੈ।
ਜੀ ਜੀ ਹੂੰ
ਦੋ ਸਾਲ ਦੇ ਵਿੱਚ ਚਾਹੇ ਪਾਣੀ ਬਿਜਲੀ ਦੀ ਗੱਲ ਕਰੀਏ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਚਾਹੇ ਹੈਲਥ ਦੀ ਗੱਲ ਕਰੀਏ ਜਾਂ ਜੋਬ ਦੀਆਂ ਜਿਹੜੀਆਂ ਨੌਕਰੀਆਂ ਮਿਲੀਆਂ ਨੇ, ਅੱਜ ਉਹਦਾ ਲੋਕੀ ਜੋ ਕੰਮ ਕੀਤਾ ਦੋ ਸਾਲ ਉਹਨਾਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਪ੍ਰਸ਼ੰਸਾ ਲੋਕੀ ਕਰਦੇ ਆ ਅਤੇ ਵੋਟ ਵੀ ਕਹਿੰਦੇ ਵੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪਾਉਣੀ, ਉਹਦੇ ਕੰਮਾਂ ਨੂੰ ਪਾਉਣੀ।
ਹੂੰ ਜੀ ਜੀ ਜੀਪੀ ਜੀ, ਤੁਸੀਂ ਜਿਸ ਦਿਨ ਜੁਆਇਨ ਕੀਤਾ ਉਸ ਤੋਂ ਅਗਲੇ ਹੀ ਦਿਨ ਤੁਹਾਨੂੰ ਉਮੀਦਵਾਰ ਐਲਾਨ ਤਾ, ਕੀ ਤੁਹਾਡੀ ਪਹਿਲਾਂ ਤੋਂ ਗੱਲਬਾਤ ਚੱਲ ਰਹੀ ਸੀ ਕਿ ਪ੍ਰਿਪਰੇਸ਼ਨ ਸੀਗੀ ਤੁਹਾਡੀ ਕਿ ਐਮਪੀ ਦੀਆਂ ਚੋਣਾਂ ਲੜਨੀਆਂ ਨੇ, ਸੰਸਦ ਦੀਆਂ ਚੋਣਾਂ ਲੜਨੀਆਂ ਨੇ?
ਨਹੀਂ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਸੀ। ਚਲੋ ਚੋਣਾਂ ਤਾਂ ਲੜਦਾ ਹੀ ਆ ਰਹੇ ਸ਼ੁਰੂ ਤੋਂ, ਤਜਰਬਾ ਵੀ ਹੈਗਾ ਅਤੇ ਬਾਕੀ ਇੱਦਾਂ ਦੀ ਗੱਲ ਨਹੀਂ ਸੀ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨਾਲ ਘੱਟੋ ਘੱਟ ਤੀਹ ਤੇ ਬੱਤੀ ਸਾਲ ਦੇ ਸਾਡੇ ਸੰਬੰਧ ਨੇ ਅਤੇ ਬਹੁਤ ਵਧੀਆ ਮੁੱਖ ਮੰਤਰੀ ਨੇ, ਕਿਉਂਕਿ ਸਾਡੀ ਜਿਹਨੂੰ ਉਹਨਾਂ ਦੀ ਜਿਹੜੀ ਪਰਫੋਰਮੈਂਸ ਹੈ, ਪਹਿਲਾਂ ਉਹ ਪਾਰਲੀਮੈਂਟ 'ਚ ਦੋ ਵਾਰੀ ਸਾਡੇ ਮੈਂਬਰ ਪਾਰਲੀਮੈਂਟ ਰਹੇ ਆ, ਜੋ ਲੋਕ ਸਭਾ 'ਚ ਉਹਨਾਂ ਦੀ ਪਰਫੋਰਮੈਂਸ ਰਹੀ ਹੈ ਓਪੋਜੀਸ਼ਨ ਦੇ ਖਿਲਾਫ, ਚਾਹੇ ਮੋਦੀ ਜੀ ਸੇ, ਚਾਹੇ ਕਿਉਂਕਿ ਮੋਦੀ ਜੀ ਵੇਲੇ ਉਹ ਬਣੇ ਸੀਗੇ ਆਪਣੇ ਮੈਂਬਰ ਪਾਰਲੀਮੈਂਟ, ਜੋ ਉਹਨਾਂ ਲੜਾਈ ਉੱਥੇ ਲੜੀ ਹੈ ਲੋਕ ਸਭਾ 'ਚ, ਉਹਨਾਂ ਦੀ ਲੜਾਈ ਵੇਖ ਕੇ ਪੰਜਾਬ ਨੇ ਉਹਨੂੰ ਇੱਕ ਮੌਕਾ ਦਿੱਤਾ ਵੀ ਇਹ ਚੰਗੀ ਲੜਾਈ ਲੜਦਾ ਅਤੇ ਤਾਂ ਹੀ ਮੁੱਖ ਮੰਤਰੀ ਬਣਾਇਆ।
ਹੂੰ ਜੀ ਹੂੰ ਜੀ ਹੂੰ ਜੀ ਹੂੰ
ਅੱਜ ਮੁੱਖ ਮੰਤਰੀ ਬਣਾ ਜਦੋਂ ਦੇ ਬਣੇ ਆ, ਉਹਨਾਂ ਨੇ ਪਹਿਲਾਂ ਵੀ ਮੁੱਖ ਮੰਤਰੀ ਰਹੇ ਆ, ਚਾਹੇ ਪ੍ਰਕਾਸ਼ ਸਿੰਘ ਬਾਦਲ ਰਹੇ ਹੋਣ, ਚਾਹੇ ਕੈ ਕੈਪਟਨ ਅਮਰਿੰਦਰ ਸਿੰਘ ਰਹੇ ਹੋਣ, ਕਦੇ ਵੀ ਕਿਸਾਨਾਂ ਨੂੰ ਜਿਹੜੀ ਬਿਜਲੀ ਹੈ ਉਹ ਪੰਜ ਤੇ ਛੇ ਘੰਟੇ ਆ ਗਈ, ਕਦੇ ਚਾਰ ਘੰਟੇ ਆ ਗਈ।
ਜੀ ਹੂੰ ਹੂੰ
ਸਾਡਾ ਕਿਸਾਨ ਖੇਤਾਂ 'ਚ ਬਹੁਤ ਜ਼ਿਆਦਾ ਹੈਰਾਨ ਹੁੰਦਾ ਸੀ।
ਜੀ
ਅੱਜ ਚੌਵੀ ਘੰਟੇ ਜਿਹੜੀ ਬਿਜਲੀ ਮਿਲਦੀ ਹੈ ਅਤੇ ਉਹਦੇ ਨਾਲ ਬਹੁਤ ਵੱਡਾ ਜਿਹੜੇ ਕਿਸਾਨ ਨੇ ਨਾਲ ਨੇ ਅਤੇ ਕਿਸਾਨ ਖੁਸ਼ਹਾਲ ਵੀ ਹੋ ਗਿਆ ਨਾ ਜਦੋਂ ਆਪਣੇ ਸਾਡੇ ਭਾਈਆਂ ਨੂੰ, ਕਿਸਾਨਾਂ ਨੂੰ ਬਿਜਲੀ ਮਿਲਦੀ ਹੈ, ਜਾਂ ਜਿਨ੍ਹਾਂ ਕੋਲ ਮੋਟਰ ਨਹੀਂ ਸੀਗੀਆਂ ਅੱਜ ਉਹਨਾਂ ਨੂੰ ਨਹਿਰੋਂ ਚੱਕ ਕੇ ਪਾਣੀ ਦੇ ਰਹੇ ਆ, ਅਤੇ ਉਹ ਜਿਹੜਾ ਸਾਡਾ ਕਿਸਾਨ ਨੇ ਬਹੁਤ ਖੁਸ਼ ਵੀ ਹੈ।
ਹੂੰ ਜੀ ਹੂੰ ਜੀ ਹੂੰ
ਜਿਹੜੇ ਸਾਡੇ ਗਰੀਬ ਨੇ, ਜਿਹੜੇ ਜਿਨ੍ਹਾਂ ਨੂੰ ਜ਼ੀਰੋ ਬਿੱਲ ਜਿਹੜਾ ਕਿਸਾਨ ਉਹਨਾਂ ਨੂੰ ਵੀ ਜ਼ੀਰੋ ਬਿੱਲ ਆਉਂਦਾ ਅਤੇ ਉਹਨਾਂ ਨੂੰ ਵੀ ਬੜਾ ਵੱਡਾ ਬੈਨੀਫਿਟ ਹੈ, ਕਿਉਂਕਿ ਪਹਿਲਾਂ ਹੁੰਦਾ ਸੀ ਪਰਟੀਕੂਲਰ ਜਿਵੇਂ ਐਸ ਸੀ ਹੋ ਗਏ, ਬੀ ਸੀ ਹੋ ਗਏ, ਉਹਨਾਂ ਨੂੰ ਇਹ ਸੀ ਬੈਨੀਫਿਟ ਸੀ।
ਜੀ। ਹੂੰ ਹੂੰ ਜੀ।
ਅੱਜ ਸਾਰੀ ਜਾਤਾਂ ਨੂੰ ਬੈਨੀਫਿਟ ਹੈ। ਅੱਜ ਇਹ ਨਹੀਂ ਕਿਤੋਂ ਸਰਟੀਫਿਕੇਟ ਨਹੀਂ ਮੰਗਿਆ ਕਿ ਵੀ ਸਰਟੀਫਿਕੇਟ ਦਿਖਾ, ਤੈਨੂੰ ਬਿਜਲੀ ਮਾਫ ਕਰਾਂਗੇ। ਇਹ ਚੀਜ਼ਾਂ ਦਾ ਬਹੁਤ ਵੱਡਾ ਇਹ ਫਾਇਦਾ, ਇਹ ਇਹ ਹੀ ਆਪਾਂ ਲੋਕਾਂ 'ਚ ਲੈ ਕੇ ਜਾ ਰਹੇ ਹਾਂ। ਇਹ ਇਹਦੇ ਕਰਕੇ ਸਾਨੂੰ ਬਹੁਤ ਵੱਡਾ ਰਿਸਪੌਂਸ ਹੈ।
ਜੀ, ਤੁਸੀਂ ਕਿਸਾਨਾਂ ਦਾ ਮੁੱਦਾ ਛੇੜਿਆ ਤੇ ਕੱਲ ਜੋਗਿੰਦਰ ਸਿੰਘ ਉਗਰਾਹਾਂ ਜੀ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਜਿਹੜਾ ਹਾੜੀ ਦੀ ਫਸਲ ਖਰਾਬ ਹੋਈ ਹੈ ਗੜੇਮਾਰੀ ਦੇ ਨਾਲ, ਉਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ, ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਘਿਰਾਓ ਕਰਾਂਗੇ ਤੇ ਮੀਤ ਹੇਅਰ ਤੇ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਦੇ ਘਰ ਦੇ ਬਾਹਰ ਪੱਕਾ ਮੋਰਚਾ ਪੰਜ ਤਰੀਕ ਤੋਂ ਲੱਗ ਰਿਹਾ।
ਐਕਚੁਅਲੀ ਚਲੋ ਗੱਲ ਇਹ ਹੈ ਜੀ, ਅੱਜ ਕਿਉਂਕਿ ਭਗਵੰਤ ਮਾਨ ਜੀ ਇਹ ਕਿਸਾਨਾਂ ਦੇ ਨਾਲ ਨੇ।
ਹੂੰ
ਜਦੋਂ ਲੜਾਈ ਦਿੱਲੀ 'ਚ ਹੋਈ ਹੈ ਜਾਂ ਉਹ ਤਿੰਨ ਬਿੱਲ ਬਣਾਏ, ਉਦੋਂ ਵੀ ਕਿਸਾਨਾਂ ਕਿਸਾਨਾਂ ਨੂੰ ਨਾਲ ਲੈ ਕੇ, ਚਾਹੇ ਜਿਹੜੇ ਕੰਸਰਨ ਮੰਤਰੀ ਸੀਗੇ ਉਹਨਾਂ ਦੇ, ਉਹਨਾਂ ਨਾਲ ਮੀਟਿੰਗ ਕਰਦੇ ਰਹੇ ਹੈ ਅਤੇ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਹੈ।
ਹੂੰ ਜੀ।
ਜੋ ਵੀ ਸਾਡਾ ਕਿਸਾਨਾਂ ਨੂੰ ਘਾਟਾ ਪਿਆ, ਚਾਹੇ ਗੜ੍ਹਿਆਂ ਦਾ ਪਿਆ, ਉਹ ਆਉਣ ਵਾਲੇ ਟਾਈਮ 'ਚ ਇਹ ਦਿੱਤਾ ਆਪਣਾ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਤਾਂ ਕਿ ਉਹ ਕਿਸਾਨਾਂ ਨੂੰ ਇਹ ਚੀਜ਼ਾਂ ਦੇਣ।
ਜੀ, ਤੁਸੀਂ ਪਹਿਲਾਂ ਕਾਂਗਰਸ ਦੇ ਵਿੱਚ ਸੀਗੇ ਤੇ ਹੁਣ ਆਮ ਆਦਮੀ ਪਾਰਟੀ 'ਚ ਗਏ ਹੋ। ਤੁਹਾਡੇ ਜਿਹੜੇ ਸਾਹਮਣੇ ਇਲੈਕਸ਼ਨ ਲੜੇ ਸੀਗੇ ਡੇਰਾ ਬੱਸੀ ਤੋਂ, ਜਿੱਤੇ ਨੇ ਤੁਹਾਡੇ, ਹੁਣ ਕਿਹਨਾਂ ਦੇ ਕੈਡਰ ਨੇ ਤੁਹਾਨੂੰ ਐਕਸੈਪਟ ਕੀਤਾ?
ਹੂੰ
ਮੈਂ ਦੇਖ ਰਿਹਾ ਐਮ ਐਲ ਏ ਸਾਹਿਬ ਵੀ ਇੱਥੇ ਖੜੇ ਸੀਗੇ ਹੁਣ ਤੁਹਾਡੇ ਨਾਲ ਚੋਣ ਪ੍ਰਚਾਰ ਦੇ ਵਿੱਚ। ਸੋ ਪਹਿਲਾਂ ਇੱਕ ਦੂਸਰੇ ਦੇ ਵਿਰੁੱਧ, ਹੁਣ ਇਕੱਠੇ, ਕਿ ਤੁਹਾਨੂੰ ਕੈਡਰ ਨੇ ਐਕਸੈਪਟ ਕੀਤਾ, ਐਮ ਐਲ ਏ ਨੇ ਐਕਸੈਪਟ ਕੀਤਾ?
ਐਕਚੁਅਲੀ ਕੈਡਰ ਨੇ ਵੀ ਐਕਸੈਪਟ ਕੀਤਾ, ਜਿਹਨੇ ਐਮ ਐਲ ਏ ਮੇਰੇ ਤੋਂ ਜਿੱਤੇ ਵੀ ਸੀਗੇ ਅਤੇ ਉਹਨੇ ਵੀ ਐਕਸੈਪਟ ਕੀਤਾ, ਕਿਉਂਕਿ ਨੌ ਸਾਡੇ ਮੈਂਬ ਆਪਣੇ ਐਮ ਐਲ ਏ ਪੈਂਦੇ ਨੇ ਆਪਣੀ ਕੌਂਸਟੀਚੁਐਂਸੀ 'ਚ, ਅਤੇ ਐਕਸੈਪਟ ਕਰ ਲਿਆ, ਕਿਉਂਕਿ ਗਰਾਸ ਰੂਟ 'ਤੇ ਜੋ ਆਵਾਜ਼ ਸੀਗੀ, ਜਦੋਂ ਟਿਕਟ ਮਿਲਦੀ ਹੈ ਉਹ ਸਰਵੇ ਦੇ ਆਧਾਰ 'ਤੇ ਟਿਕਟ ਮਿਲਦੀ ਹੈ ਵੀ ਕੌਣ ਵਿਨੇਬਿਲਟੀ 'ਚ ਆਉਂਦਾ ਅਤੇ ਕਿਹੜਾ ਲੋਕਾਂ ਲਈ ਹਮਦਰਦ ਹੈ ਜਾਂ ਲੋਕਾਂ 'ਚ ਫੀਲਡ 'ਚ ਰਹਿੰਦਾ, ਇਹ ਚੀਜ਼ਾਂ ਦੇਖਿਆ ਜਾਂਦਾ ਅਤੇ ਬਾਕੀ ਲੋਕਾਂ ਦੇ ਕੰਮ ਕਿਹੜੇ ਕਰਦੇ ਨੇ, ਅਤੇ ਇਹ ਚੀਜ਼ਾਂ ਧਿਆਨ ਰੱਖ ਕੇ ਟਿਕਟ ਦਿੱਤੀ ਜਾਂਦੀ ਹੈ।
ਹੂੰ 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 ਹੂੰ
ਪਰ ਮੈਂ ਅੱਜ ਘੱਟੋ ਘੱਟ ਚਾਰ ਸੌ ਸੱਠ ਦੇ ਕਰੀਬ ਮੈਂ ਫੰਕਸ਼ਨ ਬੋਲ ਚੁੱਕਾ ਅਤੇ ਸ਼ਾਇਦ ਪੰਜਾਬ 'ਚ ਸ਼ਾਇਦ ਮੈਂ ਸਭ ਤੋਂ ਵੱਧ ਫੰਕਸ਼ਨ ਕੀਤੇ ਹੋਣ ਅਤੇ ਮੈਂ ਇੰਨੇ ਪਿੰਡਾਂ 'ਚ ਗਿਆ।
ਜੀ ਹੂੰ ਹੂੰ
ਮੈਂ ਅੱਜ ਸੰਤਾਲੀ ਅਤੇ ਅਠਤਾਲੀ ਦਿਨ ਹੋ ਗਏ ਕੰਪੇਨ ਕਰਦਿਆਂ ਨੂੰ ਅਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਜੀ।
ਸਾਨੂੰ ਪੂਰੀ ਆਸ ਹੈ ਵੀ ਇਹ ਲੋਕ ਸਭਾ ਫਤਿਹਗੜ੍ਹ ਸਾਹਿਬ ਮੈਂ ਜਿੱਤਾਂਗਾ।
ਜੀ ਵੀ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ, ਕਿਉਂਕਿ ਪੁਰਾਣੇ ਸਾਥੀ ਤੁਹਾਡੇ ਡਾਕਟਰ ਅਮਰ ਸਿੰਘ ਨੇ?
ਮੁਕਾਬਲਾ ਮੈਂ ਗੱਲ ਕਰਾਂ, ਅਸੀਂ ਪਰਮਾਤਮਾ ਸੁੱਖ ਰੱਖੇ, ਜਿਵੇਂ ਪਹਿਲਾਂ ਨਹੀਂ ਹੋਇਆ, ਪਹਿਲਾਂ ਹੋਇਆ ਵੀ ਆਪਾਂ ਬਈ ਬਹੁਤ ਵੱਡੇ ਮਾਰਜਨ ਨਾਲ, ਸਾਨੂੰ ਪੂਰੀ ਆਸ ਆ ਜਿੰਨੀ ਵੋਟ ਪੋਲ ਹੋਈ, ਚਾਹੇ ਦਸ ਲੱਖ ਵੋਟ ਪੋਲ, ਸਾਨੂੰ ਪੰਜ ਲੱਖ ਮਿਲੂਗੀ, ਜੇ ਨੌ ਲੱਖ ਵੋਟ ਪੋਲ, ਸਾਢੇ ਸਾਢੇ ਚਾਰ ਲੱਖ ਦੇ ਵੋਟ ਕਰੀਬ ਮਿਲੂਗੀ।
ਹੂੰ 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 ਜੀ। ਤੁਸੀਂ ਸਾਬਕਾ ਕਾਂਗਰਸੀ ਰਹੇ ਹੋ, ਜਿਵੇਂ ਤੁਹਾਡੇ ਨਾਲ ਬੀਤੀ ਹੈ ਕਿ ਚਰਨਜੀਤ ਸਿੰਘ ਚੰਨੀ ਦੇ ਭਰਾ ਇੱਥੋਂ ਆਜ਼ਾਦ ਉਮੀਦਵਾਰ ਦੇ ਵਜੋਂ ਲੜੇ ਤੇ ਤੁਹਾ ਤੁਸੀਂ ਵੀ ਨਾਰਾਜ਼ ਹੋਏ ਉਸ ਤੋਂ ਬਾਅਦ, ਕੀ ਲੱਗਦਾ ਕਿ ਹੁਣ ਜਿਹੜੇ ਇਹਨਾਂ ਦੇ ਮੌਜੂਦਾ ਸੰਸਦ ਨੇ ਡਾਕਟਰ ਅਮਰ ਸਿੰਘ, ਉਹਨਾਂ ਦੇ ਨਾਲ ਕੋਈ ਵੀ ਸਾਬਕਾ ਕਾਂਗਰਸੀ ਕਹਿ ਦਈਏ ਵਿਧਾਇਕ ਜਾਂ ਫਿਰ ਉਹਨਾਂ ਦੇ ਪੁਰਾਣੇ ਸਾਥੀ ਨਾਲ ਦਿਖ ਹੀ ਨਹੀਂ ਰਹੇ, ਉਹ ਇਕੱਲੇ ਵਿਚਾਰੇ ਡੋਰ ਟੂ ਡੋਰ ਕੰਪੇਨ ਵੀ ਕਰ ਰਹੇ ਆ?
ਆ ਗੱਲ ਇਹ ਹੈ, ਉਹ ਇਕੱਲੇ ਕਿਉਂ ਜਾ ਰਹੇ? ਕਿਉਂ ਉਹਨਾਂ ਦੀ ਜਿਹੜੀ ਪਰਫੋਰਮੈਂਸ ਸੀ ਜਾਂ ਉਹ ਪੰਜ ਸਾਲ 'ਚ ਰਹੇ ਨੇ, ਉਹ I S ਸੀਗੇ, ਆਪਣਾ ਆਫਟਰ ਸਿਕਸਟੀ ਤੋਂ ਆਏ ਆਪਣੇ ਫੀਲਡ 'ਚ ਅਤੇ ਆਫਟਰ ਰਿਟਾਇਰਮੈਂਟ, ਅਤੇ ਆਫਟਰ ਰਿਟਾਇਰਮੈਂਟ ਜੋ ਕੰਮ ਕਰਨ ਦਾ ਜਜ਼ਬਾ, ਜੋ ਯੰਗ ਬੰਦੇ ਦਾ ਜਜ਼ਬਾ ਹੁੰਦਾ, ਉਹ ਵੱਖਰਾ ਹੁੰਦਾ ਕੰਮ ਕਰਨ ਦਾ।
ਹੂੰ ਹੂੰ ਜੀ। ਹੂੰ ਹੂੰ
ਅਤੇ ਮੇਰੀ ਮੇਰਾ ਕੰਮ ਕਰਨ ਦਾ ਤਰੀਕਾ ਅੱਡ ਹੈ, ਉਹਨਾਂ ਦਾ ਅੱਡ ਹੈ।
ਜੀ।
ਪਰ ਮੈਂ ਦੱਸਣਾ ਚਾਹੁੰਦਾ, ਮੇਰੇ ਤੇਰਾਂ ਸੌ ਅੱਸੀ ਪੈਂਦੇ ਆ ਪਿੰਡ, ਚਾਹੇ ਵਾਰਡ ਹੋਣ ਚਾਹੇ ਪਿੰਡ ਹੋਣ।
ਹੂੰ।
ਮੇਰੀ ਇਹ ਹੈ ਵੀ ਮੈਂ ਸਾਰੇ ਪਿੰਡਾਂ 'ਚ ਤੇ ਜਾਵਾਂਗਾ, ਜੇ ਨਹੀਂ ਜਾਵਾਂਗਾ ਤਾਂ ਵੋਟ ਦੁਬਾਰੇ ਮੰਗਣ ਨਹੀਂ ਆਊਂਗਾ।
ਜੀ। ਹੂੰ।
ਮੈਂ ਇੱਕ ਵਾਅਦਾ ਕਰਨਾ, ਸਾਰੇ ਪਿੰਡ ਜਾ ਕੇ ਫੋਟੋ ਖਿਚਾਊਂਗਾ, ਮੈਂ ਫਲਾਣੇ ਪਿੰਡ ਗਿਆ, ਫਲਾਣੇ ਪਿੰਡ ਗਿਆ, ਤਾਂ ਫਲਾਣੇ ਪਿੰਡ ਲਈ ਮੈਂ ਇਹ ਕੀਤਾ। ਅਤੇ ਲੋਕ ਕੀ ਕਹਿੰਦੇ ਆ, ਲੋਕ ਕੰਮਾਂ ਨੂੰ ਨਹੀਂ ਕਹਿੰਦੇ, ਅਗਲਾ ਕਹਿੰਦਾ ਸਾਡੇ ਆਇਆ ਨਹੀਂ ਚੱਲ ਕੇ।
ਹੂੰ। ਜੀ।
ਸਾਨੂੰ ਪੂਰੀ ਉਮੀਦ ਹੈ, ਮੈਂ ਤਕਰੀਬਨ ਮੇਰਾ ਟਾਰਗੇਟ ਹੈ ਮੈਂ ਸਾਰੇ ਪਿੰਡਾਂ ਜਾਊਂ।
ਜੀ। ਡਾਕਟਰ ਅਮਰ ਸਿੰਘ ਨੇ ਸੰਸਦ 'ਚ ਮੁੱਦਾ ਵੀ ਚੱਕਿਆ ਸੀਗਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ। ਸੋ ਪਵਿੱਤਰ ਥਾਂ ਹੈ, ਸ਼ਾਹ ਸਾਹਿਬਜ਼ਾਦਿਆਂ ਦੀ ਧਰਤੀ ਹੈ, ਤੁਸੀਂ ਇਹ ਕੋਈ ਮੁੱਦਾ ਚੁੱਕੋਗੇ ਸੰਸਦ ਦੇ ਵਿੱਚ?
ਐਕਚੁਅਲੀ ਕੀ ਹੈ, ਉਹੀ ਮੈਂ ਗੱਲ ਕਰ ਰਿਹਾ, ਕਿਉਂਕਿ ਸਾਡੇ ਪਹਿਲਾਂ ਭਗਵੰਤ ਮਾਨ ਜੀ ਨੇ ਇਹ ਮੁੱਦਾ ਚੁੱਕਿਆ ਸੀ, ਮੁੱਖ ਮੰਤਰੀ ਸਾਹਿਬ ਨੇ।
ਹੂੰ।
ਅਤੇ ਅੱਜ ਜੇ ਮੈਂ ਪਰਮਾਤਮਾ ਸੁੱਖ ਰੱਖੇ ਮੈਂ ਲੋਕ ਸਭਾ ਜਾਵਾਂਗਾ, ਇੱਕ ਉਹ ਜਿਵੇਂ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਅਤੇ ਉਹਦਾ ਜੋ ਇਤਿਹਾਸ ਹੈ ਉਹ ਧਰਤੀ ਨਾਲ, ਮੇਰਾ ਇਹ ਵੀ ਉੱਥੇ ਟੂਰਿਸਟ ਹੱਬ ਬਣਾਵਾਂ, ਇੱਕ ਫਤਿਹਗੜ੍ਹ ਸਾਹਿਬ ਹੈਰੀਟੇਜ ਬਣਾ ਬਣਾਵਾਂ, ਤਾਂ ਕਿ ਲੋਕ ਉੱਥੇ ਜਿੰਨੇ ਸਾਡੇ ਦੂਜੀਆਂ ਕੰਟਰੀਆਂ ਤੋਂ, ਦੂਜੀਆਂ ਸਟੇਟਾਂ ਤੋਂ ਲੋਕ ਆ ਕੇ ਉੱਥੇ ਉਸ ਧਰਤੀ ਨੂੰ ਯਾਦ ਕਰਨ ਦੇ ਮੱਥਾ ਟੇਕਣ।
ਹੂੰ। ਜੀ। ਹੂੰ। ਹੂੰ।
ਅਤੇ ਆਉਣ ਵਾਲੇ ਟਾਈਮ 'ਚ ਪਰਮਾਤਮਾ ਸੁੱਖ ਰੱਖੇ, ਜਿਹੜੀ ਸਾਡੀ ਭਾਈਵਾਲ ਹੈ, ਜੇ ਸਾਡੀ ਸਰਕਾਰ ਬਣਦੀ ਹੈ ਤਾਂ ਕੋਈ ਬਹੁਤ ਵੱਡਾ ਪ੍ਰੋਜੈਕਟ, ਚਾਹੇ ਇੰਡਸਟਰੀ ਹੋਵੇ ਜਾਂ ਕੋਈ ਚੰਗਾ ਹੋਸਪਿਟਲ ਹੋਵੇ ਜਾਂ ਚੰਗਾ ਕਾਲਜ ਹੋਵੇ, ਉਹ ਅਸੀਂ ਆਉਣ ਵਾਲੇ ਟਾਈਮ 'ਚ ਲੈ ਕੇ ਆਵਾਂਗੇ।
ਜੀ। ਹੂੰ। ਜੀ। ਜੀ। ਜੀਪੀ ਜੀ, ਕਾਂਗਰਸ ਦੀ ਖਿੱਚੋਤਾਣ ਨੂੰ ਕਿਵੇਂ ਦੇਖਦੇ ਹੋ ਕਿ ਸੰਗਰੂਰ ਤੋਂ ਖਹਿਰਾ ਸਾਹਿਬ ਉਤਾਰੇ, ਉੱਧਰੋਂ ਗੋਲਡੀ ਜੀ ਨਾਰਾਜ਼ ਹੋ ਗਏ ਤੇ ਇੱਧਰੋਂ ਗੱਲ ਕਰੀਏ ਤਾਂ ਚੌਧਰੀ ਪਰਿਵਾਰ ਵੀ ਜਲੰਧਰ ਤੋਂ ਚਰਨਜੀਤ ਚੰਨੀ ਦੇ ਜਾਣ ਦੇ ਨਾਲ ਭਾਜਪਾ 'ਚ ਸ਼ਾਮਿਲ ਹੋ ਗਿਆ।
ਮੈਂ ਦੱਸਦਾ ਜੀ, ਜਿਹੜਾ ਚੰਨੀ ਜੀ ਤੋਂ ਲੜ ਰਹੇ ਨੇ, ਜਿਹੜੇ ਚੌਧਰੀ ਸਾਹਿਬ ਸੀ, ਚੌਧ ਚੌਧਰੀ ਜੀ ਉਦੋਂ ਰਾਹੁਲ ਗਾਂਧੀ ਦੇ ਨਾਲ ਚੱਲਦੇ ਚੱਲਦੇ ਉਹਨਾਂ ਦੀ ਮੌਤ ਹੋਈ ਆ।
ਹੂੰ। ਹੂੰ। ਜੀ।
ਪਰ ਰਾਹੁਲ ਗਾਂਧੀ ਜੀ ਉਹਨਾਂ ਦੇ ਪੰਤਾਲੀ ਦਿਨ 'ਚ ਜੋ ਪ੍ਰੋਸੈਸ ਚੱਲਦਾ ਹੁੰਦਾ ਆਪਣਾ, ਜਦੋਂ ਟਿਕਟ ਲੈ ਕੇ ਲੋਕਾਂ 'ਚ ਜਾਂਦਾ ਬੰਦਾ, ਪੰਤਾਲੀ ਦਿਨ 'ਚ ਇੱਕ ਵੀ ਇੱਕ ਇੱਕ ਦਿਨ ਵੀ ਰਾਹੁਲ ਗਾਂਧੀ ਨਹੀਂ ਆਏ।
ਹੂੰ। ਹੂੰ।
ਅਤੇ ਅੱਜ ਕੀ ਲੋੜ ਪੈ ਗਈ ਸੰਗਰੂਰ ਭੇਜਣ ਦੀ ਸੁਖਪਾਲ ਨੂੰ?
ਹੂੰ।
ਸਾਡੇ ਉੱਥੇ ਬਹੁਤ ਵਧੀਆ ਮੀਤ ਹੇਰ ਜੀ ਉੱਥੋਂ ਜਿੱਤਣਗੇ, ਬਹੁਤ ਵਧੀਆ ਵੋਟਾਂ ਨਾਲ ਜਿੱਤਣਗੇ, ਕਿਉਂਕਿ ਲੋਕਾਂ 'ਚ ਜਿਹੜੀ ਮੀ ਮੀਤ ਹੇਰ ਦੀ ਹਰਮਨ ਪਿਆਰਤਾ ਉਹ ਬਹੁਤ ਜ਼ਿਆਦਾ ਹੈ, ਯੰਗ ਹੈ, ਉਹਨਾਂ ਨੇ ਮੰਤਰੀ ਹੁੰਦੇ ਕੰਮ ਕੀਤੇ ਹੈ।
ਹੂੰ। ਹੂੰ।
ਸਾਨੂੰ ਪੂਰੀ ਆਸ ਹੈ ਸੰਗਰੂਰ ਵੀ ਜਿੱਤਾਂਗੇ। ਜਿਵੇਂ ਰਾਜਾ ਵੜਿੰਗ ਉੱਥੇ ਆਪਣੇ ਲੁਧਿਆਣੇ ਆਇਆ, ਉੱਥੇ ਸਾਡਾ ਪੱਪੀ ਬਿ ਬਿੱਟੂ ਤੇ ਰਾਜਾ ਹਾਰਨਗੇ, ਪੱਪੀ ਜੀ ਉੱਥੋਂ ਜਿੱਤਣਗੇ।
ਹੂੰ। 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 ਜੀ। ਪੰਜਾਬ ਦੇ ਵਿੱਚ ਇੱਕ ਪਰਸੈਪਸ਼ਨ ਬਿਲਡ ਹੋ ਰਹੀ ਹੈ ਲਗਾਤਾਰ ਕਿ ਕਿ ਸੈਂਟਰ ਦੇ ਵਿੱਚ ਤਾਂ ਦੋਵੇਂ ਪਾਰਟੀਆਂ ਮਿਲ ਕੇ ਇੰਡੀਆ ਗੱਠਜੋੜ ਦੇ ਤਹਿਤ ਤਾਂ ਲੜੀ ਰਹੀਆਂ ਨੇ, ਕਿ ਪੰਜਾਬ ਦੇ ਵਿੱਚ ਵੀ ਅਜਿਹਾ ਹੀ ਕੁਝ ਹੋ ਰਿਹਾ ਹੈ ਕਿ ਇੱਕ ਤਾਂ ਆਮ ਆਦਮੀ ਪਾਰਟੀ ਜਿਹੜੀ ਆ ਕਾਂਗਰਸ ਦੇ ਵਿਧਾਇਕ ਖਰੀਦਦੀ ਜਾ ਰਹੀ ਹੈ, ਉੱਥੋਂ ਲਿਆ ਕੇ ਟਿਕਟਾਂ ਦੇ ਦਿੱਤੀਆਂ, ਤੁਹਾਨੂੰ ਦੇ ਦਿੱਤੀ, ਰਾਜਕੁਮਾਰ ਚੱਬੇਵਾਲ ਹੋ ਗਏ।
ਐਕਚੁਅਲੀ ਕੀ ਹੈ, ਉਹਨਾਂ ਨੇ ਅਪਰੋਚ ਕੀਤਾ ਸੀ, ਪਰ ਪੰਜਾਬ ਦੇ ਲੋਕ ਚਾਹੁੰਦੇ ਨਹੀਂ ਸੀ।
ਹੂੰ।
ਜਿਹੜੇ ਪੰਜਾਬ ਜਿਹਨਾਂ ਸਰਕਾਰ ਬਣਾਈ ਹੈ, ਉਹ ਦੋਨੋਂ ਪਾਰਟੀਆਂ ਤੰਗ, ਪੰਜਾਬ ਦੇ ਲੋਕ ਨਹੀਂ ਚਾਹੁੰਦੇ ਵੀ ਕਾਂਗਰਸ ਨਾਲ ਲੜਿਆ ਜਾਵੇ।
ਜੀ। ਪਰ ਇਲਜ਼ਾਮ ਤਾਂ ਇਹੀ ਲੱਗ ਰਿਹਾ ਕਿ ਹਜੇ ਵੀ ਮਿਲ ਕੇ ਲੜ ਰਹੇ, ਜਿੱਥੇ ਆਮ ਨੇ ਖੜਾ ਖਾਸ ਖੜਾ ਕੀਤਾ, ਉੱਥੇ ਕਾਂਗਰਸ ਨੇ ਹਲਕਾ ਖੜਾ ਕੀਤਾ।
ਪਰ ਆਪਾਂ ਪੰਜਾਬ 'ਚ ਬੈਠੇ ਹਾਂ, ਪੰਜਾਬ ਦੇ ਲੋਕ ਇਹ ਨਹੀਂ ਸੀ ਚਾਹੁੰਦੇ ਵੀ ਆਮ ਆਦਮੀ ਪਾਰਟੀ ਕਾਂਗਰਸ ਨਾਲ ਲੜੇ, ਕਿਉਂਕਿ ਦੋਨੋਂ ਪਾਰਟੀਆਂ ਦੇ ਲੋਕੀ ਜਿਹੜੀ ਸਾਡੇ ਪੰਜਾਬ ਦੇ ਲੋਕ ਤੰਗ ਸੀ, ਅਕਾਲੀ ਦਲ ਸੀ, ਕਾਂਗਰਸ ਤੰਗ ਸੀਗੇ, ਤਾਂ ਹੀ ਅਸੀਂ ਚੋਣ ਲੜੀ ਹੈ।
ਹੂੰ ਜੀ ਹੂੰ
ਇਹ ਤਾਂ ਆਪਣਾ ਜਦੋਂ ਗੱਠਜੋੜ ਹੁੰਦਾ ਉਹ ਵੱਖਰੀ ਗੱਲ ਹੈ, ਤੇ ਜਿੱਤਦੇ ਆਪਾਂ ਤਾਂ ਇਕੱਠੇ ਹੋ ਕੇ ਜਿਹੜੀ, ਕਿਉਂਕਿ ਮੋਦੀ ਦੇ ਖਿਲਾਫ, ਕਿਉਂ ਮੋਦੀ ਨੇ ਪੰਜਾਬ ਲਈ ਪੰਜਾਬ ਨੂੰ ਬਹੁਤ ਤੰਗ ਕੀਤਾ, ਚਾਹੇ ਪਿੱਛੇ ਤਿੰਨ ਕਾਨੂੰਨ ਬਣਾਏ, ਚਾਹੇ ਐਮ ਐਸ ਪੀ ਨੂੰ ਖਤਮ ਕਰਨ ਦੀ ਗੱਲ ਕੀਤੀ, ਅਤੇ ਉਹਦੇ 'ਚ ਬਹੁਤ ਵੱਡੇ ਆਪਣਾ ਇਹ ਚੀਜ਼ਾਂ ਹੋਈਆਂ ਨੇ।
ਹੂੰ ਜੀ ਹੂੰ
ਅੱਜ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਮੋਦੀ ਦੇ ਖਿਲਾਫ ਹੈ, ਅਤੇ ਆਉਣ ਵਾਲੇ ਟਾਈਮ 'ਚ ਜਿਵੇਂ ਅੱਜ ਲੋਕੀ ਸਪੋਰਟ ਕਰ ਰਹੇ ਆ ਆਪਣਾ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ ਆ, ਅਤੇ ਬਹੁਤ ਵੱਡਾ ਆਉਣ ਵੇਲੇ ਜਿਹੜਾ ਜਿਵੇਂ ਪਹਿਲਾਂ ਨਾਈਨਟੀ ਟੂ ਸੀਟਾਂ ਆਈਆਂ, ਬਾਨਵੇਂ ਆਈਆਂ, ਅੱਜ ਪੂਰੀ ਆਸ ਆ ਵੀ ਅਸੀਂ ਤੇਰ੍ਹਾਂ ਸੀਟਾਂ ਪੰਜਾਬ 'ਚੋਂ ਜਿੱਤਾਂਗੇ।
ਹੂੰ ਹੂੰ ਜੀ। ਪਰ ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਹੁਣ ਕਿਤੇ ਨਾ ਕਿਤੇ ਇੱਕ ਕਮਜ਼ੋਰ ਕੜੀ ਵੀ ਸਾਬਤ ਹੋਏਗੀ, ਕਿਉਂਕਿ ਪਹਿਲਾਂ ਜਦੋਂ ਅਰਵਿੰਦ ਕੇਜਰੀਵਾਲ ਸੀਗੇ ਪੰਜਾਬ ਦੇ ਵਿੱਚ, ਰਾਘਵ ਚੱਢਾ ਹੋਰੀ ਪੰਜਾਬ ਦੇ ਵਿੱਚ ਆ ਕੇ ਕਾਫੀ ਐਕਟਿਵ ਸੀਗੇ। ਸੋ ਉਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਤੇ ਐਕਸ਼ਨ ਹੋਇਆ, ਈਡੀ ਨੇ ਜਿਹੜਾ ਅੰਦਰ ਕਰਤੇ, ਉਸ ਤੋਂ ਬਾਅਦ ਰਾਘਵ ਚੱਢਾ ਵੀ ਹੁਣ ਪੰਜਾਬ ਦੇ ਵਿੱਚ ਤਾਂ ਦਿਖ ਹੀ ਨਹੀਂ ਰਹੇ, ਹਾਲਾਂਕਿ ਦੇਸ਼ ਦੇ ਵਿੱਚ ਵੀ ਨਹੀਂ ਦਿਖ ਰਹੇ, ਵਿਰੋਧੀ ਧਿਰਾਂ ਨੇ ਫਰਾਰ ਕਰਾਰ ਦੇ ਦਿੱਤਾ ਉਹਨਾਂ ਨੂੰ।
ਉਹਨਾਂ ਬਾਰੇ ਮੈਨੂੰ ਤਾਂ ਕੋਈ ਜਾਣਕਾਰੀ ਨਹੀਂ, ਪਰ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਲੜਾਈ ਲੜ ਰਹੇ ਆ, ਕਿਉਂਕਿ ਅਸੀਂ ਪੰਜਾਬ ਨਾਲ ਵਾਸਤਾ ਰੱਖਦੇ ਹਾਂ ਕਿ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਹੈ, ਚਾਹੇ ਪਾਰਲੀਮੈਂਟ 'ਚ ਪਹਿਲਾਂ ਲੜਾਈ ਲੜੀ ਆ, ਹੁਣ ਵੀ ਬਹੁਤ ਵੱਡੀ ਲੜਾਈ ਲੜ ਰਹੇ ਆ, ਕਿਉਂਕਿ ਜਦੋਂ ਕੇਜਰੀਵਾਲ ਸਾਹਿਬ ਨੂੰ ਉਹਨਾਂ ਨੇ ਆਪਣਾ ਮੋਦੀ ਸਰਕਾਰ ਨੇ ਅੰਦਰ ਕੀਤਾ ਹੋਇਆ, ਅਤੇ ਹੁਣ ਜਦੋਂ ਸਾਡੇ ਕੋਈ ਵੀ ਧਰਨੇ ਮੁਜ਼ਾਹਰੇ ਆ, ਦਿੱਲੀ ਬਹੁਤ ਵੱਡਾ ਇਕੱਠ ਕੇਜਰੀਵਾਲ ਸਾਹਿਬ ਦੇ ਹੱਕ 'ਚ ਕੀਤਾ, ਸਾਰੀਆਂ ਪਾਰਟੀਆਂ ਨੇ ਕੀਤਾ, ਅਤੇ ਹੌਸਲਾ ਵੀ, ਕਿਉਂਕਿ ਭਗਵੰਤ ਮਾਨ ਜੀ ਸਾਨੂੰ ਹੌਸਲਾ ਵੀ ਦਿੰਦੇ ਆ ਲੜਾਈ ਲੜਨ ਦਾ।
ਹੂੰ ਹੂੰ ਹੂੰ
ਅਤੇ ਆਉਣ ਵਾਲੇ ਟਾਈਮ ਜੇ ਸਾਡੇ ਪਾਰਟੀ ਦੇ ਲੀਡਰਾਂ ਨਾਲ ਕੋਈ ਧੱਕਾ ਕਰੂਗਾ ਤਾਂ ਇੱਦਾਂ ਹੀ ਅਸੀਂ ਆਪਣੇ ਕਰਾਂਗੇ, ਧਰਨੇ ਵੀ ਲਾਵਾਂਗੇ, ਮੁਜ਼ਾਹਰੇ ਵੀ ਲਾਵਾਂਗੇ।
ਜੀ ਹੂੰ ਜੀ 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 ਵੀ ਜੀ, ਜਦੋਂ ਦਿੱਲੀ 'ਚ ਕਾਰਵਾਈ ਹੁੰਦੀ ਹੈ, ਈਡੀ ਕਰਦੀ ਹੈ, ਤਦ ਉਹ ਧੱਕੇਸ਼ਾਹੀ ਹੋ ਜਾਂਦੀ। ਪੰਜਾਬ 'ਚ ਜਦੋਂ ਵਿਜੀਲੈਂਸ ਕਰਦੀ ਹੈ ਤੇ ਫਿਰ ਕਹਿੰਦੇ ਜੀ ਵਿਜੀਲੈਂਸ ਤਾਂ ਫ੍ਰੀ ਹੈਂਡ ਹੈ ਤੇ ਉਹ ਆਪ ਇੰਡੀਪੈਂਡੈਂਟ ਕਾਰਵਾਈ ਕਰਦੀ ਹੈ।
ਐਕਚੁਅਲੀ ਨਾ ਗੱਲ ਇਹ ਹੈ, ਉਹਨਾਂ ਦੇ ਵਿਰੁੱਧ ਕੁਛ ਹੈ ਨਹੀਂ ਸੀ ਇੱਦਾਂ ਦਾ, ਕੇਜਰੀਵਾਲ ਸਾਹਿਬ ਦੇ ਕੋਈ ਇੱਦਾਂ ਦੀ ਵਿਰੁੱਧ ਚੀਜ਼ ਹੈ ਨਹੀਂ ਸੀਗੀ, ਨਾ ਤਾਂ ਕਿਤੇ ਕੋਈ ਐਫੀਡੇਵਿਟ ਸੀਗਾ।
ਹੂੰ ਹੂੰ
ਇਹ ਤਾਂ ਐਕਸਾਈਜ਼ ਪਾਲਿਸੀ ਦਾ ਕਰ ਰਹੇ ਆ, ਪਰ ਉਹਦੀ ਕੋਈ ਇਨਵੋਲਵਮੈਂਟ ਨਹੀਂ ਸੀ।
ਹੂੰ ਹੂੰ
ਜੇ ਕੋਈ ਕਿਸੇ ਨੂੰ ਵੈਸੇ ਕਹਿ ਦੇ ਵੀ ਇਹਦੀ ਇਨਵੋਲਵਮੈਂਟ ਹੈ ਤਾਂ ਇਹ ਥੋੜ੍ਹੀ ਹੋ ਸਕਦਾ ਵੀ ਚੱਕ ਕੇ ਅੰਦਰ ਕਰ ਦਿਓ।
ਹੂੰ
ਜੇ ਕੋਈ ਸਬੂਤ ਹੈ, ਜੇ ਪੰਜਾਬ 'ਚ ਕੋਈ ਜੇ ਕੋਈ ਦੇ ਸਬੂਤ ਅੰਗੇਸਟ ਨੇ ਤਾਂ ਉਸ ਚੀਜ਼ ਦੀ ਕਾਰਵਾਈ ਹੁੰਦੀ ਹੈ, ਇਹ ਨਹੀਂ ਕਿ ਬੇਵਜ੍ਹਾ ਕਿਸੇ ਨੂੰ ਅੰਦਰ ਕੀਤਾ ਜਾਵੇ।
ਜੀ। ਚੋਣਾਂ 'ਚ ਹੁਣ ਗਿਣਤੀ ਦੇ ਪੱਚੀ ਛੱਬੀ ਦਿਨ ਰਹਿ ਗਏ, ਉਸ ਤੋਂ ਬਾਅਦ ਜਿਹੜਾ ਚੋਣ ਪ੍ਰਚਾਰ ਵੀ ਰੁਕ ਜਾਏਗਾ। ਬੀਜੇਪੀ ਦੇ ਵੱਲੋਂ ਹਜੇ ਤੱਕ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਉਮੀਦਵਾਰ ਨਹੀਂ ਐਲਾਨਿਆ ਗਿਆ।
ਐਕਚੁਅਲੀ ਫਤਿਹਗੜ੍ਹ ਸਾਹਿਬ ਬੜੀ ਪਵਿੱਤਰ ਧਰਤੀ ਹੈ ਜੀ।
ਹੂੰ
ਇੱਥੋਂ ਦੇ ਲੋਕਾਂ ਨੇ ਦਿੱਲੀ ਵੀ ਜਾ ਕੇ ਸੰਘਰਸ਼ ਕੀਤਾ, ਅਤੇ ਜਦੋਂ ਬੀਜੇਪੀ ਵੇਲੇ ਜੋ ਕੁਛ ਹੋਇਆ ਉੱਥੇ ਸਾਡੇ ਘੱਟੋ ਘੱਟ ਸੱਤ ਸਾਢੇ ਸੱਤ ਸੌ ਦੇ ਕਰੀਬ ਸਾਡੀਆਂ ਮੌਤਾਂ ਹੋਈਆਂ ਨੇ ਕਿਸਾਨ ਉਹਦੇ।
ਹੂੰ ਹੂੰ
ਅੱਜ ਕੋਈ ਵੀ ਫਤਿਹਗੜ੍ਹ ਸਾਹਿਬ ਤੋਂ ਮੇਰੇ ਹਿਸਾਬ ਨਾਲ ਬੀਜੇਪੀ ਤੋਂ ਕੋਈ ਲੜਨਾ ਨਹੀਂ ਚਾਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਇੱਥੇ ਵਿਰੋਧ ਵੀ ਹੋ ਸਕਦਾ ਅਤੇ ਕੋਈ ਹੋਰ ਗੱਲਾਂ ਮਤਲਬ ਵਿਰੋਧ ਵੀ ਹੋ ਸਕਦਾ, ਅਤੇ ਅੱਜ ਉਹ ਮੇਰੇ ਹਿਸਾਬ ਨਾਲ ਕੋਈ ਕੈਂਡੀਡੇਟ ਮੰਨ ਹੀ ਨਹੀਂ ਰਿਹਾ।
ਜੀ ਹੂੰ ਜੀ। ਪੰਜਾਬ ਦੇ ਵਿੱਚ ਐਡਾ ਵੱਡਾ ਅੰਦੋਲਨ ਚੱਲ ਰਿਹਾ ਇੱਕ ਸਾਈਡ 'ਤੇ, ਤੇ ਬੀਜੇਪੀ ਦੇ ਉੱਤੇ ਤਾਂ ਇਲਜ਼ਾਮ ਤਰਾਜ਼ੀਆਂ ਚੱਲੀ ਰਹੀਆਂ ਨੇ, ਪਰ ਪੰਜਾਬ ਦੇ ਵਿੱਚ ਵੀ ਜੇਕਰ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਵੀ ਕੁਝ ਖਾਸਾ ਸਾਥ ਦਿੰਦੀ ਦਿਖਾਈ ਨਹੀਂ ਦੇ ਰਹੀ। ਸ਼ੁਭਕਰਨ ਮਾਮਲੇ ਦੇ ਵਿੱਚ ਜ਼ੀਰੋ ਐਫ ਆਈ ਆਰ ਹੋਈ ਹੈ ਹਾਈ ਕੋਰਟ ਦੇ ਵਿੱਚ, ਹਰਿਆਣੇ ਪੁਲਿਸ ਨੇ ਕਹਿਤਾ ਕਿ ਸਾਨੂੰ ਤਾਂ ਮਾਮਲਾ ਸੌਂਪ ਦਿੱਤਾ ਪੰਜਾਬ ਸਰਕਾਰ ਨੇ।
ਇੱਕ ਬਿਲਕੁਲ ਤੁਹਾਡੀ ਠੀਕ ਠੀਕ ਹੈ ਗੱਲ, ਜਿਹੜੀ ਜ਼ੀਰੋ ਐਫ ਆਈ ਆਰ ਹੋਈ, ਕਈ ਵਾਰੀ ਨਾ ਜਦੋਂ ਮੌਬ ਜਾਂ ਟਾਈਮ ਤੇ ਪਤਾ ਨਹੀਂ ਲੱਗਦਾ ਵੀ ਕੌਣ ਕੀ ਹੈ ਸਾਹਮਣੇ।
ਹੂੰ
ਹੁਣ ਆਉਣ ਵਾਲੇ ਟਾਈਮ 'ਚ ਜਿਹੜੇ ਉਹ ਜਿਹੜੀਆਂ ਉਹ ਜਿਵੇਂ ਕੈਮਰੇ ਲੱਗੇ ਆ, ਦੂਜਾ ਉਹ ਖੰਗਾਲ ਕੇ ਹੌਲੀ ਹੌਲੀ ਪਤਾ ਲੱਗੂ ਵੀ ਕੌਣ ਉਹਦਾ ਜ਼ਿੰਮੇਵਾਰ ਹੈ ਅਤੇ ਉਹਨੂੰ ਸਜ਼ਾ ਆਪਣੇ ਬਣਦੀ ਉਹਦੀ ਸਜ਼ਾ ਦੇਵਾਂਗੇ।
ਜੀ ਹੂੰ ਜੀ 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 ਆਖਰੀ ਵਾਰ ਕੋਈ ਆਪਣੇ ਹਲਕੇ ਦੇ ਵਾਸੀਆਂ ਨੂੰ ਅਪੀਲ ਕਰਨਾ ਚਾਹੋਗੇ?
ਮੈਂ ਆਪਣੇ ਹਲਕੇ ਦੇ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਇੱਕ ਜੂਨ ਨੂੰ ਵੋਟਾਂ ਪੈਣੀਆਂ। ਜੋ ਭਗਵੰਤ ਮਾਨ ਜੀ ਨੇ ਦੋ ਸਾਲ ਦੇ ਵਿੱਚ ਚਾਹੇ ਕਿਸਾਨਾਂ ਲਈ, ਚਾਹੇ ਮਜ਼ਦੂਰਾਂ ਲਈ, ਚਾਹੇ ਵਪਾਰੀਆਂ ਲਈ, ਜਿਹੜੇ ਕਿਸਾਨਾਂ ਨੂੰ ਪਾਣੀ ਨਹੀਂ ਸੀ ਪਾਉਂਦਾ ਉਹਨੂੰ ਪਾਣੀ ਮਿਲ ਰਿਹਾ, ਜਿਹੜੇ ਕਿਸਾਨਾਂ ਨੂੰ ਬਿਜਲੀ ਨਹੀਂ ਸੀ ਮਿਲ ਰਹੀ ਉਹਨੂੰ ਬਿਜਲੀ ਮਿਲ ਰਹੀ ਹੈ। ਜਿਵੇਂ ਸਾਡੇ ਜਿਵੇਂ ਜ਼ੀਰੋ ਬਿੱਲ ਮਿਲਿਆ ਸਾਰੀਆਂ ਸਾਡੀਆਂ ਧਰਮ ਜਿੰਨੀਆਂ ਵੀ ਸਾਡੀਆਂ ਕਾਸਟਾਂ ਨੇ, ਚਾਹੇ ਬੀ ਸੀ ਹੈ, ਚਾਹੇ ਐਸ ਸੀ ਹੈ, ਚਾਹੇ ਜੱਟ ਭਰਾ, ਚਾਹੇ ਹਿੰਦੂ ਭਰਾ ਹੈ, ਮੈਂ ਸਾਰਿਆਂ ਨੂੰ ਆਪਣੇ ਲੋਕ ਸਭਾ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇੱਕ ਜੂਨ ਨੂੰ ਇੱਕ ਇੱਕ ਵੋਟ ਪਾ ਕੇ ਆਪਣੇ ਫਤਿਹਗੜ੍ਹ ਸਾਹਿਬ ਤੋਂ ਮੈਨੂੰ ਜਿਤਾ ਕੇ ਭੇਜੋ, ਤਾਂ ਕਿ ਮੈਂ ਲੋਕ ਸਭਾ 'ਚ ਗੱਲ ਕਰ ਸਕਾਂ ਅਤੇ ਸਾਡੇ ਭਗਵੰਤ ਮਾਨ ਜੀ, ਸਾਡੇ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਦੇ ਹੱਥ ਮਜ਼ਬੂਤ ਕਰ ਸਕਾਂ। ਜੇ ਉਹ ਤਕੜੇ ਹੁੰਦੇ ਆ ਤਾਂ ਪੰਜਾਬ ਤਕੜਾ ਹੁੰਦਾ। ਅਤੇ ਆਓ ਆਪਾਂ ਇਕੱਠੇ ਹੋ ਕੇ ਪੂਰੇ ਪੰਜਾਬ 'ਚ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ ਜਿੱਤੀਏ, ਤਾਂ ਕਿ ਆਪਾਂ ਆਪਣੀ ਲੋਕ ਸਭਾ ਦੀ, ਪੰਜਾਬ ਦੀ ਆਪਾਂ ਆਵਾਜ਼ ਬੁਲੰਦ ਕਰ ਸਕੀਏ ਅਤੇ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾ ਸਕੀਏ। ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਜੀ ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਸੋ ਇਹ ਸਨ ਸਾਡੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Gurpreet Singh GP ਜੀ, ਜਿਨ੍ਹਾਂ ਦੇ ਨਾਲ ਲੋਕ ਸਭਾ ਚੋਣਾਂ ਨੂੰ ਲੈ ਕੇ ਗੱਲਬਾਤ ਕੀਤੀ ਤੇ ਉਹਨਾਂ ਦਾ ਪੱਖ ਜਾਣਿਆ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਪੰਜਾਬ ਦੀ ਕਿਸੇ ਖਾਸ ਸ਼ਖਸੀਅਤ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Sky News Punjab. ਸਤਿ ਸ਼੍ਰੀ ਅਕਾਲ।